ਸਤਿ ਸ਼੍ਰੀ ਅਕਾਲ ਜੀ। ਮੈਨੂੰ ਮਰੇ ਨੂੰ ਕਈ ਸਾਲ ਹੋ ਗਏ ਹਨ ਤੇ ਇਸ ਲਈ ਹਰ ਸਾਲ ਦੀ ਤਰ੍ਹਾਂ ਅੱਜ ਵੀ ਮੇਰਾ ਸ਼ਰਾਧ ਕੀਤਾ ਜਾ ਰਿਹਾ ਹੈ। ਮਰਨ ਤੋਂ ਬਾਅਦ ਸ਼ਰਾਧ ਬਰਸੀ ਜ਼ਰੂਰ ਮਨਾਏ ਜਾਂਦੇ ਹਨ। ਇਹ ਸਾਡੀ ਰੀਤ ਹੈ, ਸਮਾਜ ਦਾ ਚੱਲਣ ਹੈ। ਜਿਉਂਦਿਆਂ ਨੂੰ ਕੋਈ ਰੋਟੀ ਪੁੱਛੇ ਨਾ ਪੁੱਛੇ, ਪਰ ਸਮਾਜ 'ਚ ਨੱਕ ਰੱਖਣ ਲਈ ਇਹ ਰਿਵਾਜ ਨਿਭਾਉਣੇ ਹੀ ਪੈਂਦੇ ਹਨ। ਤੇ ਉਦੋਂ ਤੋਂ ਲੈ ਕੇ ਅੱਜ ਤੱਕ ਇਹ ਦੋਨੇ ਕੰਮ ਮੇਰੇ ਮੁੰਡੇ ਨਹੀਂ, ਸੱਚ ਮੇਰੀ ਨੇਕ ਔਲਾਦ ਬਾਖੂਬੀ ਨਾਲ ਨਿਭਾ ਰਹੀ ਹੈ। ਰੀਤੀ ਰਿਵਾਜਾਂ ਅਨੁਸਾਰ ਮਰਨ ਵੇਲੇ ਮੂੰਹ ਵਿੱਚ ਗੰਗਾ ਜਲ ਪਾਇਆ ਜਾਂਦਾ ਹੈ ਤੇ ਅੰਤਿਮ ਸੰਸਕਾਰ ਵੇਲੇ ਨਵੇਂ ਕੱਪੜੇ ਤੇ ਮੂੰਹ ਵਿੱਚ ਦੇਸੀ ਘਿਓ ਵੀ ਪਾਇਆ ਜਾਂਦਾ ਹੈ। ਇਹ ਜੱਗ ਦੀ ਰੀਤ ਹੈ। ਚਾਹੇ ਦੇਸੀ ਘਿਓ ਤਾਂ ਮੈਂ ਜਿਉਂਦੇ ਜੀ ਵੀ ਬਹੁਤ ਖਾਧਾ, ਕਿਉਂਕਿ ਮੇਰੀ ਪੈਨਸ਼ਨ ਆਉਂਦੀ ਸੀ ਤੇ ਘੱਟੋ ਘੱਟ ਮੇਰੀ ਪੈਨਸ਼ਨ ਖਰਚਣ ਦਾ ਮੈਨੂੰ ਹੱਕ ਮਿਲਿਆ ਹੋਇਆ ਸੀ ਤੇ ਅਸੀਂ ਦੋਵੇਂ ਜੀ ਪੈਨਸ਼ਨ ਦੇ ਪੈਸਿਆਂ ਦੀ ਰੋਟੀ ਖਾਂਦੇ ਸੀ ਦੇਸੀ ਘਿਓ ਨਾਲ। ਤੇ ਮੇਰੇ ਮਰੇ ਦੇ ਵੀ ਮੂੰਹ 'ਚ ਵੀ ਉਸੇ ਸਮੇਂ ਦੇਸੀ ਘਿਓ ਪਾਇਆ ਗਿਆ ਸੀ। ਤੇ ਅੱਜ ਵੀ ਜ਼ਾਇਕੇਦਾਰ ਪਕਵਾਨ ਬਣਾਏ ਜਾਣਗੇ, ਕਿਉਂਕਿ ਮੇਰਾ ਅੱਜ ਸ਼ਰਾਧ ਹੈ। ਅੱਜ ਘਰ ਵਿੱਚ ਖੀਰ, ਪੂਰੀਆਂ, ਹਲਵਾ ਤੇ ਚੰਗੀਆਂ ਸਬਜ਼ੀਆਂ ਬਣਾਈਆਂ ਜਾਣਗੀਆਂ। ਕਿਸੇ ਨਾਮੀ ਬ੍ਰਾਹਮਣ ਨੂੰ ਬੁਲਾ ਕੇ ਭੋਜਨ ਛਕਾਇਆ ਜਾਵੇਗਾ ਤੇ ਉਸ ਨੂੰ ਚੰਗੀ ਦਕਸ਼ਨਾ ਵੀ ਦਿੱਤੀ ਜਾਵੇਗੀ। ਇਕੱਲੇ ਬ੍ਰਾਹਮਣ ਨੂੰ ਹੀ ਨਹੀਂ, ਹੋਰ ਵੀ ਬਹੁਤ ਨਜ਼ਦੀਕੀ ਰਿਸ਼ਤੇਦਾਰਾਂ ਦੇ ਭੋਜਨ ਦਾ ਵੀ ਪ੍ਰਬੰਧ ਹੋਵੇਗਾ। ਨਜ਼ਦੀਕੀ ਮਤਲਬ ਬਿਲਕੁਲ ਨਜ਼ਦੀਕੀ, ਜਿਵੇਂ ਮੇਰੇ ਮੁੰਡੇ ਦੇ ਸਾਲੇ, ਸਾਲੀਆਂ, ਸਾਲੇਹਾਰ, ਸਾਢੂ ਤੇ ਮੇਰੇ ਕੁੜਮ ਆਦਿ। ਹਾਂ, ਹੁਣ ਤਾਂ ਹੋਰ ਵੀ ਨਜ਼ਦੀਕੀ ਤੇ ਨਵੇਂ ਰਿਸ਼ਤੇਦਾਰ ਵੀ ਹੋਣਗੇ, ਬੱਚਿਆਂ ਦੇ ਸਹੁਰੇ, ਧੀ ਜਵਾਈ ਤੇ ਬਹੁਤ ਕਰੀਬੀ ਦੋਸਤ ਮਿੱਤਰ। ਬਾਕੀ ਸਾਰਿਆਂ ਨੂੰ ਤੇ ਸੱਦਿਆ ਵੀ ਨਹੀਂ ਜਾ ਸਕਦਾ ਨਾ। ਨਾਲੇ ਅਜਿਹੇ ਮੌਕਿਆਂ ਤੇ ਤਾਂ ਬਹੁਤ ਹੀ ਕਰੀਬੀ ਰਿਸ਼ਤੇਦਾਰ ਹੀ ਬੁਲਾਏ ਜਾਂਦੇ ਹਨ। ਇਹੀ ਸੋਚ ਕੇ ਮੇਰੀਆਂ ਧੀਆਂ, ਜਵਾਈ, ਭੈਣ, ਭਣੇਵੇਂ, ਮੇਰੇ ਭਰਾ ਤੇ ਸ਼ਰੀਕਿਆਂ ਨੂੰ ਨਹੀਂ ਬੁਲਾਇਆ ਗਿਆ। ਉਹ ਤੇ ਮੇਰੇ ਰਿਸ਼ਤੇਦਾਰ ਹੋਏ ਨਾ, ਉਹਨਾਂ ਦਾ ਤਾਂ ਮੇਰੇ ਨਾਲ ਹੀ ਸੰਬੰਧ ਸੀ, ਜੋ ਮੇਰੇ ਮੁੱਕਣ ਨਾਲ ਹੀ ਉਹਨਾਂ ਦਾ ਸੰਬੰਧ ਮੁੱਕ ਗਿਆ। ਅੱਜ ਮੈਂ ਬਹੁਤ ਖੁਸ਼ ਹਾਂ, ਕਿਉਂਕਿ ਅੱਜ ਮੇਰਾ ਸ਼ਰਾਧ ਹੈ। ਗੱਲ ਇਹ ਨਹੀਂ ਕਿ ਮੇਰੀਆਂ ਭੈਣਾਂ ਧੀਆਂ ਮੈਨੂੰ ਭੁੱਲ ਗਈਆਂ ਹੋਣ, ਉਹ ਤਾਂ ਮੈਨੂੰ ਹਮੇਸ਼ਾ ਯਾਦ ਰੱਖਦੀਆਂ ਹਨ। ਹਰ ਦੁੱਖ ਤੇ ਸੁੱਖ ਉੱਤੇ। ਭੈਣਾਂ ਨੂੰ ਵੀ ਤਾਂ ਮੈਂ ਧੀਆਂ ਵਾਂਗੂ ਪਾਲਿਆ ਹੈ ਤੇ ਧੀਆਂ ਨੂੰ ਭੈਣਾਂ ਤਰ੍ਹਾਂ ਪੜ੍ਹਾਇਆ ਲਿਖਾਇਆ ਤੇ ਵਿਆਹਿਆ ਹੈ। ਮੈਨੂੰ ਤੇ ਯਾਦ ਨਹੀਂ ਕਿ ਕਦੋਂ ਮੇਰੀ ਭੈਣ ਦਾ ਵਿਆਹ ਸੀ ਤੇ ਕਦੋਂ ਧੀ ਦਾ। ਹਾਂ, ਇੰਨਾ ਕੁ ਯਾਦ ਹੈ ਕਿ ਹਰ 3 ਕੁ ਸਾਲ ਬਾਅਦ ਇੱਕ ਡੋਲੀ ਜ਼ਰੂਰ ਤੋਰ ਦਿੰਦਾ ਸੀ।
ਮੈਂ ਕਦੀ ਧੀ ਤੇ ਭੈਣ ਵਿੱਚ ਕਦੇ ਫਰਕ ਨਹੀਂ ਸੀ ਸਮਝਿਆ, ਤੇ ਉਹ ਕਿਵੇਂ ਫਰਕ ਸਮਝਣਗੀਆਂ? ਉਹ ਘਰੇ ਬੈਠੀਆਂ ਹੀ ਮੈਨੂੰ ਯਾਦ ਕਰਦੀਆਂ ਹੋਣਗੀਆਂ, ਬਹੁਤ ਰੋਂਦੀਆਂ ਹੋਣਗੀਆਂ, ਕਿਉਂਕਿ ਅੱਜ ਮੇਰਾ ਸ਼ਰਾਧ ਹੈ। ਮੇਰੇ ਬੱਚੇ ਬਹੁਤ ਚੰਗੇ ਹਨ। ਮੇਰੀ ਅੰਤਿਮ ਅਰਦਾਸ ਤੇ ਭੋਗ ਵੇਲੇ ਵੀ ਇਹਨਾਂ ਨੇ ਬਹੁਤ ਚੰਗਾ ਇੰਤਜ਼ਾਮ ਕੀਤਾ ਸੀ। ਬਹੁਤ ਹੀ ਇਕੱਠ ਸੀ। ਹੁਣ ਜਦੋਂ ਕੁੜਮਾਚਾਰੀ ਤੇ ਸ਼ਰੀਕਾ ਇਕੱਠਾ ਹੋਵੇ ਤਾਂ ਸਭ ਕੁਝ ਵਧੀਆ ਹੀ ਕਰਨਾ ਪੈਂਦਾ ਹੈ। ਨਾਲੇ ਮੈਂ ਤਾਂ ਇਸ ਦਾ ਵੀ ਇੰਤਜ਼ਾਮ ਵੀ ਪਹਿਲਾਂ ਹੀ ਕਰਕੇ ਗਿਆ ਸੀ। ਬੈਂਕਾਂ 'ਚ ਪਈ ਮੇਰੀ ਜਮ੍ਹਾਂ ਪੂੰਜੀ ਨਾਲ ਹੀ ਸਾਰਾ ਸਰ ਗਿਆ ਤੇ ਮੇਰੇ ਬੱਚਿਆਂ ਦੇ ਸ਼ਰੀਕੇ ਕਬੀਲੇ 'ਚ ਬਹੁਤ ਬੱਲੇ-ਬੱਲੇ ਹੋਈ। ਮਾਲ ਮਾਲਕਾਂ ਦਾ, ਮਸ਼ਹੂਰੀ ਕੰਪਨੀ ਦੀ। ਪਰ ਜੇ ਇਹ ਨਾ ਖਰਚਦੇ ਤਾਂ ਇਹ ਮਾਲ ਵੀ ਮਾਲਕਾਂ ਦਾ ਹੀ ਹੋਣਾ ਸੀ। ਹੁਣ ਵੀ ਇਹ ਖਰਚ ਦੀ ਕੋਈ ਪਰਵਾਹ ਨਹੀਂ ਕਰਦੇ, ਭਾਵੇਂ ਬਰਸੀ ਹੋਵੇ ਭਾਵੇਂ ਸ਼ਰਾਧ, ਕਿਉਂਕਿ ਆਪਸੀ ਹਿੱਸੇ ਪੱਤੀ ਦਾ ਕੋਈ ਝੰਜਟ ਨਹੀਂ ਹੁੰਦਾ। ਖਰਚਾ ਤਾਂ ਸਰਕਾਰਾਂ ਦਿੰਦੀ ਹੈ ਮਹੀਨੇ ਦੇ ਮਹੀਨੇ ਮੇਰੀ ਘਰਵਾਲੀ ਨੂੰ। ਸਾਰੇ ਮੇਰੇ ਬੱਚਿਆਂ ਦੇ ਗੁਣ ਗਾਉਣਗੇ, ਉਹਨਾਂ ਦੀਆਂ ਵਡਿਆਈਆਂ ਕਰਨਗੇ। ਅੱਜ ਰਿਸ਼ਤੇਦਾਰ ਵੀ ਖੁਸ਼ ਹੋਣਗੇ ਤੇ ਉਹ ਵੀ, ਕਿਉਂਕਿ ਅੱਜ ਮੇਰਾ ਸ਼ਰਾਧ ਹੈ। ਚਲੋ ਧੀਆਂ ਭੈਣਾਂ ਨਹੀਂ ਆਈਆਂ ਤਾਂ ਕੋਈ ਗੱਲ ਨਹੀਂ, ਸਭ ਨੂੰ ਘਰੋਂ ਘਰੀ ਕੰਮ ਹੁੰਦਾ, ਕਿਉਂ ਕਿਸੇ ਨੂੰ ਤਕਲੀਫ ਦੇਣੀ ਹੈ। ਨਾਲੇ ਜਦੋਂ ਕੁੜਮ ਕਬੀਲਾ ਤੇ ਖਾਸ ਰਿਸ਼ਤੇਦਾਰ ਆਏ ਹੋਣ ਤਾਂ ਉਹਨਾਂ ਨੂੰ ਬਹੁਤਾ ਸੰਭਾਲਿਆ ਵੀ ਨਹੀਂ ਜਾਂਦਾ। ਫਿਰ ਇਹ ਮਿੰਟਾਂ 'ਚ ਬਿਨਾਂ ਗੱਲ ਤੋਂ ਹੀ ਰੁੱਸ ਜਾਂਦੀਆਂ ਹਨ, ਆਖੇ ਸਾਡਾ ਵੀ ਘਰ 'ਚ ਹੱਕ ਹੈ। ਇਹਨਾਂ ਨੂੰ ਇਹ ਨਹੀਂ ਪਤਾ ਕਿ ਹੱਕ ਤਾਂ ਘਰ ਦੀ ਮਾਲਕਣ ਕੋਲੋਂ ਵੀ ਖੋਹੇ ਜਾ ਚੁੱਕੇ ਹਨ। ਬਾਕੀ ਜਵਾਈਆਂ ਤੇ ਫੁੱਫੜਾਂ ਦਾ ਤਾਂ ਕੰਮ ਹੀ ਰੁੱਸਣਾ ਹੈ। ਉਹ ਤਾਂ ਬਹਾਨਾ ਹੀ ਭਾਲਦੇ ਹਨ ਰੁੱਸਣ ਦਾ, ਭਾਵੇਂ ਕੋਈ ਵਿਆਹ ਹੋਵੇ ਭਾਵੇਂ ਕੋਈ ਮਰਨਾ। ਕੋਈ ਗੱਲ ਨਹੀਂ ਜੇ ਨਹੀਂ ਬੁਲਾਇਆ ਤਾਂ, ਪਰ ਮੈਂ ਬਹੁਤ ਖੁਸ਼ ਹਾਂ ਕਿਉਂਕਿ ਅੱਜ ਮੇਰਾ ਸ਼ਰਾਧ ਹੈ। ਵੈਸੇ ਅੱਜ ਮੇਰੀ ਫੋਟੋ ਦੇ ਵੀ ਨਵਾਂ ਹਾਰ ਪਾਇਆ ਗਿਆ ਹੈ ਸਵੇਰੇ ਸਵੇਰੇ। ਹਰ ਆਉਣ ਵਾਲੇ ਦਾ ਹੱਸ ਕੇ ਸਵਾਗਤ ਕੀਤਾ ਜਾ ਰਿਹਾ ਹੈ ਤੇ ਮਹਿਮਾਨ ਵੀ ਮੇਰੇ ਬੱਚਿਆਂ ਦੇ ਤੇ ਬਣੇ ਜ਼ਾਇਕੇਦਾਰ ਖਾਣੇ ਦੇ ਗੁਣ ਗਾ ਰਹੇ ਹਨ। ਮੇਰੀ ਹਮਸਫਰ ਦੀਆਂ ਅੱਖਾਂ ਗਿੱਲੀਆਂ ਹਨ, ਪਰ ਬਾਹਰੋਂ ਸ਼ਾਂਤ ਚਿੱਤ ਹੋਣ ਦਾ ਦਿਖਾਵਾ ਕਰ ਰਹੀ ਹੈ। ਮੈਂ ਘਰ ਦੇ ਹਰ ਕੋਨੇ 'ਚ ਨਿਗਾਹ ਮਾਰੀ, ਪਰ ਮੇਰਾ ਜ਼ਿਕਰ ਕਿਤੇ ਵੀ ਨਹੀਂ, ਮੇਰਾ ਕੋਈ ਨਾਮ ਵੀ ਨਹੀਂ ਲੈ ਰਿਹਾ। ਫਿਰ ਵੀ ਮੈਂ ਬਹੁਤ ਖੁਸ਼ ਹਾਂ ਕਿਉਂਕਿ ਅੱਜ ਮੇਰਾ ਸ਼ਰਾਧ ਹੈ। ਜੇਕਰ ਕਹਾਣੀ ਵਧੀਆ ਲੱਗੀ ਤਾਂ ਲਾਈਕ ਅਤੇ ਕਮੈਂਟ ਜ਼ਰੂਰ ਕਰਨਾ, ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰਨਾ। ਧੰਨਵਾਦ।